ਸਤਿ ਸ਼੍ਰੀ ਅਕਾਲ ਵੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ ਚੈਨਲ ਘਰ ਦਾ ਵੈਦ। ਅੱਜ ਜੋ ਅਸੀਂ ਨੁਸਖਾ ਦੱਸਣ ਜਾ ਰਹੇ ਹਾਂ, ਭੈਣਾਂ ਵਾਸਤੇ ਆ, ਜਿਨ੍ਹਾਂ ਨੂੰ ਪੀਲਾ ਪਾਣੀ ਪੈਂਦਾ, ਚਿੱਟਾ ਪਾਣੀ ਪੈਂਦਾ, ਉਹਨਾਂ ਵਾਸਤੇ। ਚਿੱਟਾ ਪਾਣੀ ਪੈਣ ਨਾਲ ਤੇ ਪੀਲਾ ਪਾਣੀ ਪੈਣ ਨਾਲ ਕੀ ਕੀ ਸਮੱਸਿਆ ਆਉਂਦੀਆਂ ਨੇ? ਚਿੜਚਿੜਾਪਨ ਰਹਿਣਾ, ਕੰਮ ਕਰਨ ਨੂੰ ਦਿਲ ਨਾ ਕਰਨਾ, ਲੱਤਾਂ ਬਾਹਾਂ ਦੁਖਦੀਆਂ ਰਹਿਣੀਆਂ, ਥਕਾਵਟ ਮਹਿਸੂਸ ਹੋਣੀ, ਢੂਹੀ 'ਚ ਦਰਦ ਹੋਣਾ ਤੇ ਕੰਮ ਕਰਨ ਨੂੰ ਦਿਲ ਨਾ ਕਰਨਾ। ਇਹ ਸਮੱਸਿਆ ਇਹ ਬਿਮਾਰੀ ਨਾਲ ਆਉਂਦੀਆਂ ਨੇਗੀਆਂ ਤੇ ਇਸ ਦਾ ਅਸੀਂ ਤੁਹਾਨੂੰ ਬਹੁਤ ਹੀ ਵਧੀਆ ਦੇਸੀ ਨੁਸਖਾ ਦੱਸਾਂਗੇ, ਜੋ ਕਿ ਆਪਾਂ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ। ਤੁਸੀਂ ਕੀ ਕਰਨਾ ਭੈਣੋ, ਮੂਲੀ ਲੈ ਲੈਣੀ, ਮੂਲੀ ਨੂੰ ਕੱਦੂਕਸ ਕਰਕੇ ਚੰਗੀ ਤਰ੍ਹਾਂ ਉਹਦਾ ਪਾਣੀ ਕੱਢ ਲੈਣਾ। ਪਾਣੀ ਕੱਢ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਕੇ ਚੰਗੀ ਤਰ੍ਹਾਂ ਨਿਰਣੇ ਕਾਲਜੇ 2 ਮਹੀਨੇ ਲਗਾਤਾਰ ਪੀਂਦੇ ਰਹਿਣਾ ਤੇ 2 ਮਹੀਨੇ ਤੁਸੀਂ ਇਹ ਜੋ ਨੁਸਖਾ ਵਰਤੋਗੇ, ਤੁਹਾਨੂੰ ਜਿਹੜੀ ਪੀਲੇ ਪਾਣੀ ਦੀ, ਚਿੱਟੇ ਪਾਣੀ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜੂਗੀ। ਤੁਸੀਂ ਇਹ ਨੁਸਖਾ ਆਪ ਵੀ ਵਰਤਣਾ ਤੇ ਆਪਣੀਆਂ ਨਜ਼ਦੀਕੀ ਭੈਣਾਂ ਨੂੰ ਵੀ ਦੱਸਣਾ, ਜਿਨ੍ਹਾਂ ਨੂੰ ਇਸ ਬਿਮਾਰੀ ਦੀ ਸਮੱਸਿਆ ਹੈਗੀ। ਤੇ ਤੁਸੀਂ ਸਾਡਾ ਚੈਨਲ ਵੀ ਸਬਸਕ੍ਰਾਈਬ ਕਰਨਾ, ਘਰ ਦਾ ਵੈਦ। ਇੰਸਟਾਗ੍ਰਾਮ ਤੇ ਵੀ ਘਰ ਦੇ ਵੈਦ ਦੇ ਨਾਂ ਤੇ ਆ, ਫੇਸਬੁੱਕ ਤੇ ਵੀ ਘਰ ਦੇ ਵੈਦ ਦੇ ਨਾਂ ਤੇ ਆ ਤੇ YouTube ਤੇ ਵੀ ਜਿਹੜਾ ਸਾਡਾ ਚੈਨਲ ਆ ਘਰ ਦੇ ਵੈਦ ਦੇ ਨਾਂ ਤੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਲਾਈਕ, ਫੋਲੋ ਦਿਓ। ਧੰਨਵਾਦ।